ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਸਗਮਲਾਂ ਦੀ ਸਬਜ਼ੀ, ਠੀਕ ਹੈ ਜੀ, ਹੈਲਦੀ ਤੇ ਟੇਸਟੀ ਪੂਰੀ ਐਨ ਹਲਵਾਈ ਸਟਾਈਲ। ਸੋ ਜੇ ਤੁਸੀਂ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ ਜੀ। ਸੋ ਰੈਸਪੀ ਸਟਾਰਟ ਕਰਨ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਹੀ ਭੈਣ ਭਰਾ ਜਿਹੜੇ ਚੈਨਲ ਤੇ ਨਵੇਂ ਆ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਜੋ ਫਿਰ ਰੈਸਪੀ ਕਰਦੇ ਆਪਾਂ ਹੁਣ ਸਟਾਰਟ। ਤੇ ਲਓ ਜੀ, ਹੁਣ ਛਿੱਲਦੇ ਆਪਾਂ ਸਗਮਲ। ਤੇ ਇਹ ਚੀਜ਼ ਬਾਰੇ ਕੌਣ ਕੌਣ ਜਾਣਦਾ, ਠੀਕ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਆਪਾਂ ਨੂੰ ਇਹ ਕਿਸੇ ਦੁਕਾਨ ਤੋਂ ਉੱਥੇ ਪਈ ਸੀ, ਠੀਕ ਹੈ ਜੀ, ਆਪਾਂ ਚੱਕ ਲਿਆ ਏ। ਨਾਲੇ ਤਾਂ ਆਪਣੇ ਇਹ ਬੋਰਡ ਦਾ ਕੰਮ ਦਊਂਗੀ, ਠੀਕ ਹੈ ਜੀ, ਚੋਪਿੰਗ ਦਾ, ਤੇ ਨਾਲੇ ਆਪਾਂ ਨੂੰ ਇੱਕ ਪੁਰਾਣੀ ਚੀਜ਼ ਮਿਲ ਗਈ, ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਫੱਟੀ ਬਾਰੇ, ਠੀਕ ਹੈ ਜੀ, ਕਿਹਨੇ ਕਿਹਨੇ ਫੱਟੀ ਤੇ, ਠੀਕ ਹੈ ਜੀ, ਊੜਾ ਐੜਾ ਲਿਖਿਆ। ਆਜੋ ਫਿਰ ਸਭ ਤੋਂ ਪਹਿਲਾਂ, ਠੀਕ ਹੈ ਜੀ, ਸਗਮਲ ਜਿਹੜੇ ਆਪਾਂ ਛਿੱਲ ਲਾਂਗੇ ਉੱਪਰ ਤੋਂ ਸਾਰੀ, ਛਿੱਲਣੇ ਜ਼ਰੂਰੀ ਹੈ ਇਹ। ਤੇ ਲਓ ਜੀ, ਸਗਮਲ ਆਪਾਂ ਨੇ ਛਿੱਲ ਲਏ ਆ, ਹੁਣ ਕਰਦੇ ਇਹਨਾਂ ਦੀ ਕਟਿੰਗ। ਆ ਲਓ ਜੀ, ਠੀਕ ਹੈ ਜੀ, ਸਗਮਲ ਆਪਾਂ ਨੇ ਇਸ ਤਰੀਕੇ ਨਾਲ ਕੱਟਣੇ ਆ, ਨਾ ਬਹੁਤੇ ਮੋਟੇ ਤੇ ਨਾ ਹੀ ਜ਼ਿਆਦਾ ਬਰੀਕ ਆ। ਤੇ ਲਓ ਜੀ, ਆਪਾਂ ਨੇ ਇਸ ਤਰੀਕੇ ਨਾਲ ਕੱਟ ਲੈਣੇ ਇਹ, ਠੀਕ ਹੈ ਜੀ। ਆਹ ਦੇਖੋ, ਨਾ ਜ਼ਿਆਦਾ ਆਪਾਂ ਨੇ ਮੋਟੇ ਕਰਨੇ ਆ, ਠੀਕ ਹੈ ਜੀ, ਤੇ ਨਾ ਹੀ ਜ਼ਿਆਦਾ ਬਰੀਕ। ਤੇ ਇਹਨਾਂ ਨੂੰ ਕੱਟ ਲਾਂਗੇ ਸਾਰਿਆਂ ਨੂੰ ਇਦਾਂ ਹੀ। ਜੇ ਮੋਟੇ ਗਲ ਕੱਟਦੇ ਕਈ ਵਾਰ ਇਹ ਗਲਦੇ ਨਹੀਂ ਹੈ। ਤੇ ਲਓ ਜੀ, ਇਹਨਾਂ ਨੂੰ ਇਸ ਤਰੀਕੇ ਨਾਲ ਕੱਟ ਲਾਂਗੇ ਸਾਰਿਆਂ ਨੂੰ। ਤੇ ਲਓ ਜੀ, ਸ਼ਗਮਲ ਆਪਾਂ ਨੇ ਕੱਟ ਲਏ, ਠੀਕ ਹੈ ਜੀ। ਇੱਕ ਵਾਰ ਇਹਨਾਂ ਨੂੰ ਹੋਰ ਧੋ ਲੂੰਗੇ ਪਾਣੀ 'ਚ ਨੂੰ। ਉਹ ਤੋਂ ਬਾਅਦ ਆਪਣੇ ਕੋਲ ਮਿਰਚ ਹੈਗੀ ਹੈ ਜੀ ਮਿਕਸੀ ਕੀਤੀ ਹੋਈ, ਠੀਕ ਹੈ ਜੀ। ਅਦਰਕ ਲਸਣ ਦਾ ਪੇਸਟ ਹੈ, ਤੁਸੀਂ ਕੁੱਟ ਕੇ ਪਾ ਲਿਓ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਲਓ ਜੀ, ਦੋ ਆਪਣੇ ਕੋਲ ਮੀਡੀਅਮ ਸਾਈਜ਼ ਦੇ ਪਿਆਜ਼ ਆ, ਇਹਨਾਂ ਨੂੰ ਕੱਟ ਲਾਂਗੇ ਬਰੀਕ ਬਰੀਕ ਆਪਾਂ, ਠੀਕ ਹੈ ਜੀ। ਚਾਹੇ ਚੌਪ ਕਰ ਲਿਓ, ਚਾਹੇ ਇੱਦਾਂ ਬਰੀਕ ਕੱਟ ਲਿਓ, ਉਹ ਤੁਹਾਡੀ ਮਰਜ਼ੀ ਆ। ਆਪਾਂ ਥੋੜ੍ਹੇ ਜਿਹਾ ਇੱਦਾਂ ਬਰੀਕ ਚੌਪ ਜੇ ਕਰ ਲਵਾਂਗੇ ਤੇ ਨਾਲੇ ਜਿਹੜੇ, ਠੀਕ ਹੈ ਜੀ, ਭੁੰਨ ਛੇਤੀ ਹੋ ਜੂਗੇ। ਤੇ ਟਮਾਟਰ ਵੀ ਹੈ ਜਿਹੜੇ ਆਪਾਂ ਬਰੀਕ ਕੱਟ ਲਵਾਂਗੇ।
ਤੇ ਲਓ ਜੀ, ਤਿੰਨ ਆਪਾਂ ਨੇ ਟਮਾਟਰ ਲੈ ਲਏ ਮੀਡੀਅਮ ਸਾਈਜ਼, ਠੀਕ ਹੈ ਜੀ। ਜਿਹੜੀ ਪਿਛਲੀ ਸਾਈਡ ਤੇ ਇਹਨਾਂ ਦੀ ਆਪਾਂ ਨੇ ਆਹ ਬਾਹਰ ਕੱਢਤੀ ਤੇ ਇਹਨਾਂ ਨੂੰ ਵੀ ਆਪਾਂ ਨੇ ਇੱਦਾਂ ਹੀ, ਠੀਕ ਹੈ ਜੀ, ਕੱਟ ਲੈਣਾ। ਮਿਕਸੀ ਕਰਨੇ ਹੋਏ ਮਿਕਸੀ ਕਰ ਲਿਓ, ਪਰ ਇੱਦਾਂ ਹੀ ਕੱਟ ਕੇ ਪਾ ਦਿਓ, ਠੀਕ ਹੈ ਜੀ। ਇਹ ਵੀ ਚੱਲ ਜੂਗੇ, ਕੋਈ ਚੱਕਰ ਨਹੀਂ ਆ। ਤੇ ਲਓ ਜੀ, ਕਟਿੰਗ ਆਪਣੀ ਹੋ ਗਈ ਹੈ ਸਾਰੀ। ਆਜੋ ਫਿਰ ਹੁਣ ਮਾਰਦੇ ਹਾਂ ਸਬਜ਼ੀ ਨੂੰ ਤੜਕਾ। ਤੇ ਲਓ ਜੀ, ਕੜਾਹੀ ਆਪਾਂ ਨੇ ਰੱਖ ਲਈ ਉੱਪਰ, ਠੀਕ ਹੈ ਜੀ। ਕੈਮਰਾ ਕਰ ਲਿਆ ਸੈੱਟ। ਆਜੋ ਫਿਰ ਹੁਣ ਮਾਰਦੇ ਹਾਂ ਤੜਕਾ। ਸਭ ਤੋਂ ਪਹਿਲਾਂ ਬਾਲਦੇ ਹਾਂ ਗੈਸ ਤੇ ਵਿੱਚ ਮਾਰ ਲੈਂਦੇ ਹਾਂ ਜੀ ਕੱਪੜਾ ਇਹਦੇ, ਠੀਕ ਹੈ ਜੀ। ਡਸਟਰ, ਠੀਕ ਹੈ ਜੀ, ਆਪਾਂ ਕੋਲ ਰੱਖਣਾ ਪੈਂਦਾ ਇੱਕ। ਲਓ ਜੀ, ਤੇ ਇਹ 'ਚ ਪਾਉਂਦੇ ਆ ਜੀ ਹੁਣ ਤੇਲ ਆਪਾਂ, ਮਾੜੀ ਜਿਹੀ ਸੁੱਕ ਲੈਣ ਦਿਓ ਇਹਨੂੰ। ਤੇ ਲਓ ਜੀ, ਆਪਣੇ ਕੋਲ ਜਿਹੜੀ ਸਗਮਲਾਂ ਦੀ ਕੁਆਂਟੀਟੀ ਆ ਉਹ ਹੈਗੀ ਆ ਤਕਰੀਬਨ ਡੇਢ ਕਿੱਲੋ ਦੇ ਕਰੀਬ, ਠੀਕ ਹੈ ਜੀ। ਤੇ ਸੱਤਰ ਅੱਸੀ ਗ੍ਰਾਮ ਆਪਾਂ ਨੇ ਪਾ ਲਿਆ ਸਰ੍ਹੋਂ ਦਾ ਤੇਲ, ਠੀਕ ਹੈ ਜੀ। ਤੇਲ ਥੋੜ੍ਹਾ ਜਿਹਾ ਜ਼ਿਆਦਾ ਹੀ ਰੱਖਿਓ। ਤੇਲ ਨੂੰ ਐਨ ਚੰਗੀ ਤਰ੍ਹਾਂ ਕਰ ਲਾਂਗੇ ਗਰਮ। ਲਓ ਜੀ, ਜਦੋਂ ਐਨ ਤੇਲ ਆਪਣਾ ਗਰਮ ਹੋ ਗਿਆ, ਆਪਾਂ ਨੇ ਪਾਣਾ ਇਹਦੇ ਵਿੱਚ ਸੁੱਕਾ ਧਨੀਆ, ਠੀਕ ਹੈ ਜੀ। ਸੁੱਕੇ ਧਨੀਏ ਦਾ ਫਲੇਵਰ ਬਹੁਤ ਵਧੀਆ ਆਉਂਦਾ ਇਹਦੇ ਵਿੱਚ। ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ, ਠੀਕ ਹੈ ਜੀ। ਯਾਨੀ ਥੋੜ੍ਹਾ ਜਿਹਾ ਲਾਲ ਜਿਹਾ ਜ਼ਰੂਰ ਕਰ ਲਿਓ, ਜ਼ਿਆਦਾ ਕੱਚਾ ਵੀ ਨਾ ਛੱਡਿਓ। ਜੇ ਤੁਸੀਂ ਕੋਈ ਹੋਰ ਖੜਾ ਮਸਾਲਾ ਪਾਉਣਾ ਹੋਇਆ, ਜਿਵੇਂ ਤੇਜ਼ ਪੱਤਾ, ਸਾਬਤੀ ਸੁੱਕੀ ਮਿਰਚ, ਠੀਕ ਹੈ ਜੀ, ਉਹ ਵੀ ਪਾ ਸਕਦੇ ਹੋ, ਪਰ ਮੈਂ ਉਹ ਨਹੀਂ ਵਰਤ ਰਿਹਾ, ਠੀਕ ਹੈ ਜੀ। ਆਪਾਂ ਥੋੜ੍ਹੇ ਸਿੰਪਲ ਬਣਾਉਂਗੇ। ਤੇ ਜਦੋਂ ਇਹ ਐਨ ਭੁੰਨ ਹੋ ਗਏ, ਥੋੜ੍ਹੀਆਂ ਕਾਲੀਆਂ ਮਿਰਚਾਂ ਪਾ ਦਿਓ ਪੰਜ ਸੱਤ, ਤੇ ਨਾਲੇ ਪਾ ਦੇਣੇ ਆਪਾਂ ਨੇ ਮੇਥੇ, ਠੀਕ ਹੈ ਜੀ। ਮੇਥੀ ਦਾਣਾ ਤਕਰੀਬਨ ਇੱਕ ਚਮਚਾ। ਤੇ ਇਹਨੂੰ ਹਲਕਾ ਜਿਹਾ ਭੁੰਨੂਗੇ। ਜਦੋਂ ਹਲਕੇ ਜਿਹੇ ਲਾਲ ਹੋ ਗਏ, ਨਾਲ ਲੱਗਦੀ ਆਪਾਂ ਨੇ ਪਿਆਜ਼ ਪਾ ਦੇਣੇ। ਆਹ ਲਓ ਜੀ, ਪਿਆਜ਼ਾਂ ਨੂੰ ਆਪਾਂ, ਠੀਕ ਹੈ ਜੀ, ਕਰਾਂਗੇ ਹੁਣ ਲਾਈਟ ਬਰਾਊਨ, ਜ਼ਿਆਦਾ ਓਵਰ ਬਰਾਊਨ ਨਹੀਂ ਕਰਨੇ ਹੈਗੇ। ਇੱਕ ਵਾਰ ਤੁਸੀਂ ਸਬਜ਼ੀ ਬਣਾ ਕੇ ਦੇਖਿਓ ਇਹ, ਠੀਕ ਹੈ ਜੀ, ਕਿਉਂਕਿ ਮੈਂ ਪਹਿਲਾਂ ਵੀ ਬਣਾ ਚੁੱਕਿਆ, ਇਸ ਕਰਕੇ ਵੀਡੀਓ ਪਾ ਰਿਹਾ, ਕਿਉਂਕਿ ਬਹੁਤ ਟੇਸਟੀ ਬਣਦੀ ਆ ਤੇ ਨਾਲੇ ਸਭ ਤੋਂ ਬੜੀ ਗੱਲ ਆ ਵੀ ਹੈਲਦੀ ਆ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਆਪਾਂ ਲਾਈਟ ਬਰਾਊਨ ਕਰਾਂਗੇ ਹੁਣ। ਲਓ ਜੀ, ਜਦੋਂ ਪਿਆਜ਼ ਆਪਣੇ ਲਾਈਟ ਬਰਾਊਨ ਹੋ ਗਏ, ਠੀਕ ਹੈ ਜੀ, ਆਪਾਂ ਇਹਨਾਂ ਨੂੰ ਸਾਈਡ ਤੇ ਕਰਕੇ ਥੋੜ੍ਹਾ ਜਿਹਾ ਪਾ ਲੈਣਾ ਵਿੱਚ ਜੀਰਾ, ਠੀਕ ਹੈ ਜੀ। ਜਦੋਂ ਪਿਆਜ਼ ਲਾਈਟ ਬਰਾਊਨ ਹੋ ਗਏ ਤੇ ਇਹਨੂੰ ਭੁੰਨਾਂਗੇ ਹਲਕਾ ਜਿਹਾ। ਜਦੋਂ ਇਹ ਭੁੰਨ ਹੋ ਗਿਆ, ਠੀਕ ਹੈ ਜੀ, ਫਿਰ ਪਾਵਾਂਗੇ, ਠੀਕ ਹੈ ਜੀ, ਇੰਨਾ ਕੁ ਆਪਾਂ ਪੌਣਾ ਕੁ ਚਮਚਾ ਅਦਰਕ ਲਸਣ ਦਾ ਪੇਸਟ ਤੇ ਇਹਨੂੰ ਭੁੰਨਾਂਗੇ, ਠੀਕ ਹੈ ਜੀ, ਚੰਗੀ ਤਰ੍ਹਾਂ ਪਿਆਜ਼ਾਂ ਦੇ ਨਾਲ ਤਕਰੀਬਨ ਦੋ ਤੋਂ ਢਾਈ ਮਿੰਟ।
ਤੇ ਲਓ ਜੀ, ਲਸਣ ਆਪਣਾ ਭੁੰਨ ਹੋ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਕੱਟੀਆਂ ਹੋਈਆਂ ਮਿਰਚਾਂ ਪਾ ਲਿਓ, ਮੇਰੇ ਕੋਲ ਕੱਟੀਆਂ ਹੋਈ ਵੀ ਪਈਆਂ ਤੇ, ਠੀਕ ਹੈ ਜੀ, ਜਾਂ ਪਾ ਲਿਓ ਪੀਸੀਆਂ ਹੋਈਆਂ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤਕਰੀਬਨ ਤਿੰਨ ਮਿਰਚਾਂ ਮੇਰੇ ਕੋਲ ਮੀਡੀਅਮ ਸਾਈਜ਼ ਦੀਆਂ, ਮੈਂ ਇਹ ਪਾ ਰਿਹਾ ਇਹਦੇ ਵਿੱਚ। ਤੇ ਜਦੋਂ ਹਲਕੀਆਂ ਜਿਹੀਆਂ ਭੁੰਨ ਹੋ ਗਈਆਂ, ਫਿਰ ਆਪਾਂ ਇਹਦੇ 'ਚ ਪਾਵਾਂਗੇ, ਠੀਕ ਹੈ ਜੀ, ਆਪਣੇ ਨੂਣ ਮਿਰਚ ਮਸਾਲੇ। ਸੇਕ ਥੋੜ੍ਹਾ ਜਿਹਾ ਘੱਟ ਕਰ ਲੈਣਾ ਆਪਾਂ ਨੇ, ਠੀਕ ਹੈ ਜੀ। ਛੋਟਾ ਚਮਚਾ ਕਸ਼ਮੀਰੀ ਲਾਲ ਮਿਰਚ ਦਾ, ਠੀਕ ਹੈ ਜੀ, ਤੇ ਇੰਨੀ ਕੁ ਹਲਦੀ ਪਾਵਾਂਗੇ ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ ਆਪਾਂ। ਤੇ ਉਸ ਤੋਂ ਬਾਅਦ ਨਾਲ ਲੱਗਦੀ ਪਾ ਦੇਣੇ ਆਪਾਂ ਨੇ ਤਿੰਨ ਟਮਾਟਰ, ਠੀਕ ਹੈ ਜੀ, ਕੱਟੇ ਹੋਏ। ਇਹਨੂੰ ਭੁੰਨਾਂਗੇ ਇਹਦੇ ਨਾਲ ਜਦੋਂ ਤੱਕ ਟਮਾਟਰ ਗਲ ਨਹੀਂ ਜਾਂਦੇ। ਜਦੋਂ ਆਪਾਂ ਨੇ ਟਮਾਟਰ ਪਾਤੇ, ਉਹਦੇ ਨਾਲ ਲੱਗਦੀ ਉਹ ਪਾ ਦੇਣਾ ਆਪਾਂ ਨੇ ਨੂਣ, ਠੀਕ ਹੈ ਜੀ, ਤਾਂ ਜੋ ਟਮਾਟਰ ਜਿਹੜੇ ਉਹ ਗਲ ਜੂਗੇ। ਤਕਰੀਬਨ ਦੋ ਛੋਟੇ ਚਮਚ, ਬਾਕੀ ਟੇਸਟ ਅਕੋਰਡਿੰਗ ਥੋੜ੍ਹਾ ਜਿਹਾ ਕਰ ਦਾਂਗੇ ਸੇਕ ਤੇਜ਼। ਤੇ ਇਹਨੂੰ ਆਪਾਂ ਹੁਣ ਭੁੰਨਾਂਗੇ, ਠੀਕ ਹੈ ਜੀ, ਜਦੋਂ ਤੱਕ ਆਪਣੇ ਟਮਾਟਰ ਨਹੀਂ ਗਲ ਜਾਂਦੇ, ਠੀਕ ਹੈ ਜੀ। ਸੇਕ ਕਰ ਦਾਂਗੇ ਮੀਡੀਅਮ ਤੇ ਇਹਨੂੰ ਉੱਪਰ ਤੇ ਦਾ ਕਰ ਦਾਂਗੇ ਕਵਰ, ਠੀਕ ਹੈ ਜੀ। ਜਦੋਂ ਟਮਾਟਰ ਗਲ ਗਏ, ਫਿਰ ਪਾਵਾਂਗੇ ਇਹਦੇ ਵਿੱਚ ਸਗਮਲ। ਤੇ ਲਓ ਜੀ, ਮਸਾਲਾ ਆਪਣਾ ਭੁੰਨ ਹੋ ਗਿਆ, ਠੀਕ ਹੈ ਜੀ। ਮਸਾਲੇ ਦਾ ਕਲਰ ਚੈੱਕ ਕਰ ਲਓ ਕਿੰਨਾ ਵਧੀਆ ਆ ਗਿਆ, ਆਹ ਦੇਖ ਲਓ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਕਸਤੂਰੀ ਮੇਥੀ ਥੋੜ੍ਹੀ ਜਿਹੀ। ਤੇ ਜਦੋਂ ਮਸਾਲਾ ਆਪਾਂ ਨੇ ਢੱਕ ਕੇ ਪਕਾਉਣਾ ਤੇ ਵਿੱਚ ਵਿੱਚ ਮੈਨੂੰ ਹਿਲਾਉਣਾ ਜ਼ਰੂਰ ਆ, ਠੀਕ ਹੈ ਜੀ। ਤੇ ਸੇਕ ਥੋੜ੍ਹਾ ਜਿਹਾ ਘੱਟ ਪਰ ਪਕਾਉਣਾ ਹੈ। ਹੁਣ ਆਪਾਂ ਨੇ ਸੇਕ ਥੋੜ੍ਹਾ ਜਿਹਾ ਕਰ ਲਿਆ ਤੇਜ਼ ਤੇ ਹੁਣ ਇਹਦੇ 'ਚ ਪਾ ਦਾਂਗੇ ਆਪਾਂ, ਠੀਕ ਹੈ ਜੀ, ਸ਼ਗਮਲ। ਲਓ ਜੀ, ਤੁਸੀਂ ਇਹਦੇ ਵਿੱਚ ਮਾੜੀ ਮੋਟੀ ਪਾਲਕ ਵੀ ਪਾ ਸਕਦੇ ਹੋ ਜੇ ਤੁਹਾਨੂੰ ਵਧੀਆ ਲੱਗਦੀ ਆ, ਜਾਂ ਥੋੜ੍ਹੀ ਬਹੁਤੀ ਮੇਥੀ ਪਾ ਸਕਦੇ ਹੋ ਕੱਟ ਕੇ, ਜਾਂ ਹਰੇ ਮਟਰ ਪਾ ਸਕਦੇ ਹੋ, ਠੀਕ ਹੈ ਜੀ। ਮੇਰੇ ਕੋਲ ਫਿਲਹਾਲ ਤਿੰਨੇ ਚਾਰੇ ਚੀਜ਼ਾਂ ਹੈ ਨਹੀਂ ਤੇ ਮੈਂ ਬਣਾ ਰਿਹਾ ਇਕੱਲੇ। ਜੇ ਤੁਹਾਨੂੰ ਆਲੂ ਦਾ ਟੇਸਟ ਵਧੀਆ ਲੱਗਦਾ ਏ ਤਾਂ ਤੁਸੀਂ ਇਹਦੇ 'ਚ ਥਿਕਨੈਸ ਵਾਸਤੇ ਇੱਕ ਅੱਧਾ ਆਲੂ ਵੀ ਪਾ ਸਕਦੇ ਹੋ ਜੀ, ਠੀਕ ਹੈ ਜੀ, ਉਹ ਤੁਹਾਡੀ ਮਰਜ਼ੀ ਆ। ਤੇ ਇਹਨਾਂ ਨੂੰ ਕਰਾਂਗੇ ਮਸਾਲੇ 'ਚ ਮਿਕਸ ਹੁਣ ਸਾਰਿਆਂ ਨੂੰ। ਤੇ ਲਓ ਜੀ, ਸ਼ਗਮਲ ਹੋ ਗਿਆ ਆਪਣੇ ਮਿਕਸ। ਇਹਦੇ 'ਚ ਪਾਵਾਂਗੇ ਜੀ ਤਕਰੀਬਨ ਦੋ ਕੁ ਕੜਛੀਆਂ ਗਰਮ ਪਾਣੀ ਦੀਆਂ ਨੋਰਮਲ, ਠੀਕ ਹੈ ਜੀ, ਮਤਲਬ ਗਰਮ ਪਾਣੀ ਹੋਣਾ ਚਾਹੀਦਾ ਬਸ। ਦੋ ਕੁ ਕੜਛੀਆਂ ਪਾ ਦੇਣੀਆਂ ਆਪਾਂ ਨੇ, ਜ਼ਿਆਦਾ ਨਹੀਂ ਪਾਉਣੀਆਂ ਤਾਂ ਜੋ ਇਹ ਥੱਲੇ ਵੀ ਨਾ ਲੱਗੇ। ਤੇ ਸੇਕ ਕਰ ਦੇਣਾ ਆਪਾਂ ਨੇ ਹੁਣ ਮੀਡੀਅਮ, ਠੀਕ ਹੈ ਜੀ, ਸੇਕ ਮੀਡੀਅਮ ਕਰ ਦਾਂਗੇ।
ਤੇ ਇਹਨੂੰ ਪੱਕਣ ਦਾਂਗੇ ਜੀ, ਠੀਕ ਹੈ ਜੀ। ਤੇ ਵਿੱਚ ਵਿੱਚ ਮੈਂ ਹਿਲਾਉਣਾ ਜ਼ਰੂਰ ਹੈ ਤਾਂ ਜੋ ਥੱਲੇ ਨਾ ਲੱਗੇ, ਠੀਕ ਹੈ ਜੀ। ਦੋ ਦੋ ਤਿੰਨ ਤਿੰਨ ਚਾਰ ਚਾਰ ਮਿੰਟ ਬਾਅਦ ਤੇ ਇਹਨੂੰ ਪੱਕਣ ਦਾਂਗੇ ਹੁਣ, ਤੇ ਵਿੱਚ ਵਿੱਚ ਮੈਂ ਹਿਲਾਈ ਜਾਊਂਗਾ। ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਸਬਜ਼ੀ ਆਪਣੀ ਰੈਡੀ ਹੈ ਜੀ। ਵਿੱਚ ਵਿੱਚ ਮੈਂ ਹਿਲਾਉਣੀ ਜ਼ਰੂਰ ਹੈ ਇਹ, ਠੀਕ ਹੈ ਜੀ, ਨਹੀਂ ਗੜਬੜ ਹੋ ਜਾਊਗਾ ਕੰਮ, ਫਿਰ ਤੁਸੀਂ ਕਹਿਣਾ ਦੱਸਿਆ ਨਹੀਂ ਹੈਗਾ। ਇਹ ਥੋੜ੍ਹੀ ਜਿਹੀ ਘੁਲੀ ਹੋਈ ਵਧੀਆ ਲੱਗਦੀ ਹੈ, ਠੀਕ ਹੈ ਜੀ। ਜ਼ਿਆਦਾ ਖੜੀ ਖੜੀ ਸਬਜ਼ੀ ਵਧੀਆ ਨਹੀਂ ਲੱਗਦੀ ਹੈਗੀ। ਤੇ ਲਓ ਜੀ, ਸਬਜ਼ੀ ਆਪਣੀ ਰੈਡੀ ਆ। ਤੇ ਇਹਨੂੰ ਥੋੜ੍ਹਾ ਜਿਹਾ ਟੇਸਟ ਵਧਾਉਣ ਵਾਸਤੇ ਦੋ ਚਾਰ ਚਮਚੇ ਦੇਸੀ ਘੀ ਦੇ ਪਾ ਲਿਓ, ਠੀਕ ਹੈ ਜੀ, ਔਰ ਨਜ਼ਾਰਾ ਆ ਜਾਂਦਾ। ਹਰਾ ਧਨੀਆ, ਠੀਕ ਹੈ ਜੀ, ਚੰਗੀ ਤਰ੍ਹਾਂ ਠੋਕ ਕੇ ਤੇ ਹਲਕੀ ਜਿਹੀ ਇਹਨੂੰ ਦੋ ਕੁ ਚਾਰ ਕੁ ਮਿੰਟ ਪਕਾਉਂਗੇ, ਠੀਕ ਹੈ ਜੀ, ਖੁੱਲੀ, ਤਾਂ ਜੋ ਜਿਹੜਾ ਇਹਦਾ ਪਾਣੀ ਆ, ਠੀਕ ਹੈ ਜੀ, ਉਹ ਥੋੜ੍ਹਾ ਜਿਹਾ ਸੁੱਕ ਜੂਗਾ, ਰਿਡਿਊਸ ਹੋ ਜੂਗਾ। ਸੇਕ ਕਰ ਲਿਓ ਮੀਡੀਅਮ ਤੇ ਇਹਨੂੰ ਹਲਕੀ ਜਿਹੀ ਆਪਾਂ ਨੇ, ਠੀਕ ਹੈ ਜੀ, ਉੱਪਰ ਤੋਂ ਖੁੱਲੀ ਉਹ ਪਕਾਉਣਾ ਹੈ ਤਾਂ ਜੋ ਇਹਦਾ ਪਾਣੀ ਜਿਹਾ ਜਿਹੜਾ ਉਹ ਚੱਕ ਹੋ ਜੂਗਾ। ਲਓ ਜੀ, ਸਬਜ਼ੀ ਸਗਮਲਾਂ ਦੀ ਤੁਹਾਡੇ ਸਾਹਮਣੇ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਤੀ। ਤੇ ਹੁਣ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆ ਜੀ ਚੈਨਲ ਪਰ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਲਓ ਜੀ, ਹੁਣ ਥੋੜ੍ਹੀ ਦੇਰ ਬਾਅਦ ਤੁਹਾਨੂੰ ਦਿਖਾਉਂਦੇ ਇਹਨੂੰ ਫਿਰ ਪਲੇਟ ਦੇ ਵਿੱਚ ਕੱਢ ਕੇ। ਤੇ ਲਓ ਜੀ, ਸਗਮਲਾਂ ਦੀ ਟੇਸਟੀ ਤੇ ਹੈਲਦੀ ਸਬਜ਼ੀ ਬਣ ਕੇ ਰੈਡੀ ਹੈ, ਠੀਕ ਹੈ ਜੀ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸੋ ਬਹੁਤ ਸਾਰੇ ਭੈਣ ਭਰਾ ਕਮੈਂਟ ਕਰਦੇ ਆ ਜੀ ਵੀਡੀਓ ਦੀ ਬਾਰੇ, ਠੀਕ ਹੈ ਜੀ, ਵੀ ਸਾਨੂੰ ਆਹ ਰੈਸਪੀ ਬਣਾ ਕੇ ਦੱਸੋ, ਠੀਕ ਹੈ ਜੀ। ਸੋ ਹਲੇ ਕੰਮਕਾਰ ਕਰਕੇ ਥੋੜ੍ਹਾ ਬਿਜੀ ਚੱਲ ਰਹੇ ਆ ਜੀ, ਠੀਕ ਹੈ ਜੀ, ਵਿਆਹਾਂ ਦਾ ਸੀਜ਼ਨ ਹੈ, ਸੋ ਸਾਈਆਂ ਸੂਈਆਂ ਬੁੱਕ ਹੋਈਆਂ ਵੇ, ਠੀਕ ਹੈ ਜੀ। ਥੋੜ੍ਹਾ ਜਿਹਾ ਮੌਸਮ ਹੈ ਜਿਹੜਾ ਉਹ ਖੁੱਲ੍ਹ ਲੈਣ ਦਿਓ, ਸੋ ਵੀਡੀਓ ਵਾਲੀ ਤਾਂ ਹਨੇਰੀ ਠਾਲ ਦਾਂਗੇ, ਠੀਕ ਹੈ ਜੀ। ਜਿੰਨੇ ਜਿੰਨੇ ਭੈਣ ਭਰਾਵਾਂ ਨੇ ਕਮੈਂਟ ਕੀਤੇ ਹੋਏ ਆ ਕਿਸੇ ਵੀ ਵੀਡੀਓ ਬਾਰੇ, ਜਿਹੜੀ ਰੈਸਪੀ ਉਹ ਕਹਿੰਦੇ, ਸਾਰੀਆਂ ਰੈਸਪੀ ਬਣਾ ਕੇ ਦਿਖਾਵਾਂਗੇ, ਠੀਕ ਹੈ ਜੀ। ਸੋ ਕਾਹਲੀ ਨਾ ਕਰਿਆ ਕਰੋ, ਵੀਡੀਓ ਜ਼ਰੂਰ ਬਣਾਵਾਂਗੇ ਹਰ ਇੱਕ ਵੀਰ ਭੈਣ ਭਰਾ ਦੇ ਕਹਿਣ 'ਤੇ। ਸੋ ਹਲੇ ਕੰਮ ਕਾਰ ਕਰਕੇ ਥੋੜ੍ਹਾ ਬਿਜ਼ੀ ਆ। ਸੋ ਮਿਲਦੇ ਆ ਜੀ ਫਿਰ ਹੁਣ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।